ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਤੇ ਆਪਾਂ ਵੀ ਵਧੀਆ। ਤੇ ਆਪਾਂ ਲੈ ਕੇ ਆਏ ਗਏ ਹਾਂ ਅੱਜ ਦਾ ਬਲੌਗ। ਅੱਜ ਤਰੀਕ ਹੋ ਗਈ ਪੰਜ ਤੇ ਬਾਕੀ ਅੱਜ ਕੀ ਕੀ ਕਰਦੇ ਹੋ ਵੀ ਆਪਾਂ ਤੁਹਾਨੂੰ ਦੱਸ ਦਿੰਦੇ। ਤੇ ਆਪਣਾ ਕੰਟੇਨਰ ਹੈ ਜਿਹੜਾ ਆ ਜਿਹਦੇ ਵਿੱਚ ਬੈੱਡ ਲੱਗੇ, ਦੇਖਦੇ ਆ ਖੁੱਲ੍ਹਾ ਆਇਆ ਤੇ ਫਿਰ ਤੁਹਾਨੂੰ ਦਿਖਾਉਣੇ। ਸਾਹਮਣੇ ਲੱਗਿਆ ਆਪਣਾ ਬਾਈ, ਤਾਲਾ ਲੱਗਾ ਇਹਨੂੰ, ਬਾਅਦ ਚ ਖੋਲ ਕੇ ਦਿਖਾਵਾਂਗੇ। ਇਹਦੇ ਅੰਦਰ ਬੈੱਡ ਬੁੱਡ ਲੱਗੇ ਸਭ ਕੁਝ। ਤੇ ਡਿਊਟੀ ਆਪਾਂ ਚਾਲੂ ਹੋ ਗਈ ਆਪਣੀ ਹੁਣ। ਅੱਜ ਆਪਾਂ ਸਾਰਾ ਦਿਨ ਕੀ ਕਰਨਾ ਵਾ, ਕੋਈ ਕੰਮ ਧੰਦਾ ਕਰਨਾ ਜਿਹੜਾ ਵਾ। ਬਾਕੀ ਜੁੜੇ ਰਹੋ ਤੁਸੀਂ ਆਪਣੇ ਨਾਲ, ਦੇਖਦੇ ਰਹੋ ਅੱਜ ਆਪਾਂ ਕੀ ਕਰਦੇ। Let's go. क्या हुआ रे मंत्री, बाल वूल कटा लिया है?
ਵਾਹ।
रात को तुम गए थे गाड़ी लेके? कौन गया था? और रास्ता भूल गए फिर। ਲਓ ਵੀ ਮੈਂ ਤਾਂ ਤੇ ਸਰੀਆ ਬੰਨ੍ਹਦੇ ਇਦਾਂ ਜਾਲ ਜਿਹਾ ਬੰਨ ਕੇ ਫਿਰ ਇਹ ਗਾਡਰ ਨੂੰ ਪਾਉਂਦੇ। ਇਹ ਆਪਣੀ ਗਰੀਸ ਕਰਨ ਆਈ ਹੈ ਪ੍ਰੈਸ਼ਰ ਵਾਲੀ, ਇਹਦੇ ਨਾਲ ਗਰੀਸ ਹੋਣੀ ਸਾਰੀਆਂ ਕਰਨ ਨੂੰ। ਬਾਕੀ ਉਹ ਟਾਈਮ ਟੇਬਲ ਲੱਗਣਾ ਇੱਥੇ, ਟਾਈਮ ਲੱਗ ਜਾਣਾ ਅੱਜ ਦਾ ਦਿਨ। ਕੱਲ ਨੂੰ ਪਰਸੋਂ ਗਾਡਰ ਸ਼ਿਫਟ ਹੋਣਗੇ। ਉਹ ਵੀ ਮਿੱਤਰੋ, ਇਹ ਵਾਲਾ ਫਰੇਮ ਲਾ ਕੇ ਇਹ ਤੇ ਗਾਡਰ ਬੜਾ ਉੱਚਾ ਹੋ ਜਾਂਦਾ ਸੀ ਤੇ ਆਹ ਵਾਲਾ ਲਾਇਆ ਹੁਣ, ਇਹ ਵੀ ਹਾਈਟ ਬੜੀ ਰੱਖੀ ਇਹਦੀ। ਇਹ ਚੱਲ ਥੋੜਾ ਨੀਵਾਂ ਹੋ ਗਿਆ ਹੁਣ, ਉੱਤੇ ਕੱਲਾ ਕਸ਼ੂ ਮਗਰੋਂ ਬਿਲਡਰ ਲਾਉਣ ਦਿਆ। ਮੈਂ ਕਿਹਾ ਦੇ ਲੈ ਕੇ ਜਾਵਾਂਗੇ ਹੁਣ ਗਾਡਰ ਦੋ ਦਿਨਾਂ ਤੱਕ। ਭਾ ਆਇਆ ਸਾਡਾ। ਭਾ ਕਿੱਦਾਂ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਹੋਰ ਸੁਣਾਓ, ਸਭ ਠੀਕ ਠਾਕ, ਵਧੀਆ।
ਚੜ੍ਹਦੀ ਕਲਾ।
ਹੋਰ ਮੇਰੇ ਵੀਰ ਭਰਾ ਸਭ ਠੀਕ ਠਾਕ ਆ?
ਵਧੀਆ। ਉਹਦੇ ਦੇ ਆ ਭਾ ਭਾ ਦੱਸੀ ਨਾ ਕਿਸੇ ਨੂੰ ਮੈਂ ਪੱਦ ਮਾਰੀ।
वो माचिस चौक आ रहा है दिन।
ਸਭ ਦੇ ਦੇ ਸਾਰੇ। ਉਹ ਵੀ ਮਿੱਤਰੋ, ਭਾ ਲੈ ਕੇ ਆਉਂਦਾ ਰੱਸਾ ਤੇ ਇਧਰੋਂ ਆਪਾਂ ਬੂਮ ਚੁੱਕ ਕੇ ਪਰਲੀ ਸਾਈਡ ਰੱਖਣਾ ਇੱਧਰ। ਇਹ ਕੰਮ ਓਕੇ ਰਿਪੋਰਟ ਹੋਇਆ ਵਾ। ਇੱਧਰ ਗਰਮੀ ਇੰਨੀ, ਤੋਬਾ ਤੋਬਾ। ਇੱਧਰ ਆਪਣਾ ਕੰਟੇਨਰ ਪਿਆ, ਉਹਦੇ ਹਾਲਾਤ ਦਿਖਾਉਣੇ ਤੁਹਾਨੂੰ, ਮਿਲਦੇ ਆ। ਉਹ ਵੀ ਮਿੱਤਰੋ, ਬੂਮ ਚੁੱਕ ਕੇ ਰੱਖਤਾ ਆਪਾਂ ਸਾਈਡ ਤੇ। ਇੱਥੇ ਹੁਣ ਰਾਹ ਬਣਨਾ ਗਾਡਰ ਜਾਣ ਨੂੰ। ਉਹ ਬੋਗਲੇ ਨਾਲ ਬੈਠਾ ਯਾਰ ਆਪਣਾ ਅੰਦਰ ਡੀਜ਼ਲ ਖੋਲਣ ਦਾ।
ਲੋ ਜੀ, ਇੱਧਰ ਲੇਵਲ ਹੋਣ ਦਿਆ ਰਾਹ। ਇਹਦਾ ਕੈਮਰਾ ਫੜਿਆ ਐ ਇੱਧਰ ਕਰਨ ਦਿਆ ਵਾ, ਮਿੱਟੀ ਫਲਾਉਣ ਦਿਆ, ਮੁੜ ਕੇ ਗ੍ਰੇਡਰ ਨਾਲ ਆਪਾਂ ਕਰਨੀ। ਸਹੀ ਸਹੀ ਹੋ ਗਿਆ।
ਦੇਖ ਲਾ, ਲੱਗਦਾ ਫਰਕ ਪੈਣਾ।
ਹੌਲੀ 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 ਹੁੰਦੀ। ਇਹਦੀ ਬੜੀ ਵੀਡੀਓ ਬਣੀ ਅੱਜ। ਆ ਕੰਟੇਨਰ ਰੱਖਣਾ ਇੱਥੇ, ਇੱਥੇ ਕੰਟੇਨਰ ਰੱਖਣਾ ਹੈ। ਆ ਸਹੀ ਹੈ।
ਵੀ ਆ ਇੱਥੇ ਵਿੱਚ ਹੀ ਆ, ਨਾਲੇ ਚੌਵੀ ਘੰਟੇ ਛਾਂ ਹੀ ਨਾਲੇ।
ਹਾਂ, ਇੱਥੇ ਰੱਖਦੇ ਆ ਬਣ ਕੰਟੇਨਰ ਤੇ ਕਰੇਨਾਂ ਆਪਣੀਆਂ ਉਹ ਲੱਗੀਆਂ, ਗਾਡਰ ਕੱਢਣੇ ਆ ਬਣੂਗਾ। ਤਕੀਰ ਬਦਲੇ ਤੇ ਕੋਈ ਕਮਾਨ ਬਦਲੇ। ਸੀਤਲ ਸਾਹਿਬ, ਕਿੰਨੀ ਗੱਡੀਆਂ ਦੀ ਲਾਈਨ ਲੱਗੀ ਤੇ ਰੋਡ ਕਿੱਦਾਂ ਪਾਰ ਕਰਨਾ?
ਚੱਲਣੀ ਵਾ।
ਰੋਡ ਕਿੱਦਾਂ ਪਾਰ ਕਰਨਾ?
ਰੋਡ ਗੱਡੀਆਂ ਦੇ ਵਿੱਚ ਠੀਕ ਹੈ।
ਹੱਥ ਦੇ ਕੇ ਤਾਂ ਲਾਈਨ ਨਹੀਂ ਟੁੱਟਣ ਦੀ, ਪਤਾ ਨਹੀਂ ਕਿੱਥੋਂ ਆਏ ਆ।
ਹਾਂ,
ਇਹ ਰੋਡ ਪਾਰ ਕਰਨਾ ਬੜਾ ਔਖਾ।
ਉਹ ਕਹਿੰਦੇ ਮੁੰਬਈ
ਇਹਨੂੰ ਕਹਿੰਦੇ ਮੁੰਬਈ, ਮੁੰਬਈ। ਇਹਨੂੰ ਕੀ ਕਹਿੰਦੇ?
ਟ੍ਰੈਫਿਕ, ਮੁੰਬਈ ਦੀ ਟ੍ਰੈਫਿਕ।
ਮੁੰਬਈ। ਹਾਂ, ਆ ਦੇ ਮੋਟਰਸਾਈਕਲ ਵਾਲਾ ਕਿੱਡਾ ਤੇਜ਼ ਜਾਂਦਾ। ਆ ਦੇ, ਆ ਦੇ, ਆ ਦੇ, ਆ ਦੇ, ਮਰੂਗਾ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਕਰ ਲਿਆ ਭੱਜ ਕੇ ਬਾਹਰ। ਰੋਟੀ ਤਾਂ ਪੁੱਛੀਏ, ਰੋਟੀ ਖਾਣੀ ਆ। ਮਿੱਤਰੋ, ਆਪਣਾ ਕੰਟੇਨਰ ਆਇਆ ਕੱਲ ਦਾ ਤੇ ਜਗ੍ਹਾ ਹੀ ਨਹੀਂ ਕਿਤੇ ਪਲਾਂਟ 'ਚ ਮਿਲਦੀ। ਉਹ ਉੱਥੋਂ ਲੈ ਕੇ ਪਲਾਂਟ ਉਹ ਉਧਰ ਗਾਂਹ ਗੈਂਟਰੀਆਂ ਤੱਕ ਬੜਾ ਲੰਮਾ ਪਲਾਂਟ ਹੈ ਤੇ ਕਿਤੇ ਜਗ੍ਹਾ ਹੀ ਨਹੀਂ ਮਿਲਦੀ। ਹੁਣ ਚੱਲੇ ਆਪਾਂ ਗੇਟ ਕੋਲ, ਦੇਖ ਦੇਖਦੇ ਹਾਂ ਗੇਟ ਕੋਲ ਜਾ ਕੇ ਜਗ੍ਹਾ ਕੀ ਹਿਸਾਬ ਕਿਤਾਬ, ਫੇਰ ਆਪਾਂ ਮਿਲਦੇ ਤੁਹਾਨੂੰ। ਮਿਲਣਾ ਕੀ, ਨਾਲ ਨਾਲ ਹੀ ਤੈਨੂੰ ਲੈ ਕੇ ਜਾਣਾ। ਬਜਰੀ ਦੇਖੋ, ਢੇਰ ਲਾਤੇ ਪੂਰੇ, ਚੜਾਤੀ ਇਹਨਾਂ ਨੇ ਸਿਖਰਾਂ ਤੇ। ਆ ਵੀ ਇੱਥੇ ਪਾਉਣਗੇ ਵੀ ਮੀਂਹ ਮੂੰਹ ਚ ਰਸਤਾ ਨਾ ਪਵੇ, ਮੀਂਹ ਪੈਣੇਗਾ, ਪਾਣੀ ਖਲਾਉਣਾ। ਦੇਖਦੇ ਹਾਂ ਜਗ੍ਹਾ ਕੀ ਸਮਾਚਾਰ ਉੱਥੇ। ਇੱਥੇ ਕੰਟੇਨਰ ਰੱਖਣ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਮੈਨੂੰ ਆ। ਮੈਂ ਦੇਖਦਾ ਫਿਰਦਾ ਸਾਰੇ ਰਾਹ, ਕਿੱਥੇ ਰੱਖਣਾ, ਕਿੱਥੇ ਨਹੀਂ ਰੱਖਣਾ। ਉੱਥੇ ਜਗ੍ਹਾ ਪਸੰਦ ਆਈ, ਉੱਥੇ ਸਾਰਾ ਰੱਖਣ ਨਹੀਂ ਦਿੱਤਾ ਕਿਉਂਕਿ ਉੱਥੇ ਉਹਨਾਂ ਥੱਲੇ ਪੀਸੀਸੀ ਕੀਤੀ। ਤੇ ਇੱਥੇ ਨਹਾਉਣ ਨੂੰ ਨੂੰ ਪੈਪ ਆ, ਇੱਥੇ ਨਹਾਉਣਾ ਬਸ। ਤੇ ਇੱਧਰ ਬਾਥਰੂਮ ਆ ਉਹ ਸਾਹਮਣੇ, ਟੱਟੀ ਕਰਨ ਇੱਥੇ ਆਉਣਾ।
ਤੇ ਦੇਖਦੇ ਆ ਬਾਕੀ ਗਾੜੀ ਸਮਾਚਾਰ। ਆਇਓ ਮਿੱਤਰੋ। ਮਿੱਤਰੋ, ਟਾਈਮ ਹੋ ਗਿਆ ਵਾ, ਪੰਜ ਵੱਜ ਗਏ ਆ ਤੇ ਕੰਟੇਨਰ ਆਪਣਾ ਉੱਥੇ ਦਾ ਉੱਥੇ ਹੀ ਪਿਆ, ਕੋਈ ਜਗ੍ਹਾ ਨਹੀਂ ਦੱਸੀ ਇਹਨਾਂ ਨੇ ਕਿੱਥੇ ਰੱਖਣਾ, ਕੀ ਕਰਨਾ। ਤੇ ਬਾਕੀ ਸਮਾਚਾਰ ਇਹ ਆ ਕਿ ਕੰਮ ਕੁੰਮ ਆਪਾਂ ਸਵੇਰ ਦੇ ਕਰਨ ਦੇ ਆ। ਐਕਸਲ ਦਾ ਸਾਰਾ ਸਿਸਟਮ ਵੈਲਡਿੰਗ ਕਰਤਾ, ਸ਼ਾਇਦ ਕੱਲ ਕੱਲ ਰਾਤ ਨੂੰ ਗੱਡ ਨਿਕਲ। ਕਿਉਂ, ਤਿਆਰ ਹੈ ਫਿਰ?
ਕਾ ਤਿਆਰ ਹੈ ਮੈਂ ਯਾਰ, ਦਿਮਾਗ ਖਰਾਬ ਕੀਤਾ ਇਹਨੇ।
ਹੈਂ?
ਹਾਂ, ਪੂਰਾ ਤਿਆਰ ਹੈ ਮੈਂ, ਕੱਢਣਾ ਹੀ ਨਹੀਂ ਹੈ।
ਤਿਆਰ ਹੈ ਡੀ ਸਾਈਕਲ ਲਾਉਣ ਨੂੰ? ਡੀ ਸਾਈਕਲ ਲਾਉਣ ਨੂੰ?
ਡੀ ਸਾਈਕਲ ਮੈਂ ਮੈਂ ਨਹੀਂ ਲਾਉਂਦਾ ਪਾ ਆਪਣਾ ਨਾ ਲੀਵਰ ਲਾਣਾ।
ਹਾਂ ਹਾਂ ਹਾਂ
ਲੀਵਰ ਲਵਾਓ, ਠੀਕ ਹੈ, ਨਹੀਂ ਲਾਉਣ ਤੇ ਜੈ ਸ਼੍ਰੀ ਰਾਮ।
ਅੱਛਾ,
ਉਹ ਲੈ ਲੈ ਪਾ। ਪਾ ਇਧਰ ਆ, ਪੱਪੀ ਦੇ ਦੇ ਇੱਕ।
ਬਾਈ ਬਾਈ।
ਵੈਲਡਰ ਨੇ ਧੋਪਾ ਏਦਾਂ ਰੱਖਿਆ ਜੀ, ਇਹਦਾ ਸਾਲੀ ਬਰਫ ਪੈਣ ਦੀ ਹੁੰਦੀ ਭੈਣ ਜੀ, ਇਹ ਇੰਨਾ ਉਹ ਹੈ।
ਆਹਾ ਹੂੰ ਹੂੰ ਸਹੀ ਗੱਲ। ਫੋਨ ਦੇ ਜਾ। ਅਹ ਮਿੱਤਰੋ, ਕੰਮ ਔਖਾ ਹੀ ਇੱਥੇ, ਗਰਮੀ ਗੁਰਮੀ ਬਹੁਤ ਆ। ਚਲੋ ਕਰੀ ਜਾਂਦੇ ਆਪਾਂ।
ਰਾਜ ਆ ਗਿਆ ਪਾ, ਗੱਲ ਦੱਸ ਹੁਣ ਇਹਨੂੰ ਖੋਲ ਕੇ।
ਹਾਂ ਪਾ ਇਧਰ ਗੱਲ ਤੇ ਸੁਣ, ਗੱਲ ਸੁਣ ਪਾ, ਗੱਲ ਸੁਣ।
ਓਏ ਗੱਲ ਤੇ ਦੱਸਣਾ ਤੂੰ ਨੱਸਣ ਡਿਆ ਵਾ ਕੱਲ ਪਾ ਪਾ ਲੀਵਰ ਲਾਣੇ ਨਾ ਜਾ ਯਾਰ,
ਉਹ ਕਿਹੜੀ ਕ੍ਰੇਨ ਚਲਾਉਣੀ, ਇੱਧਰ ਆ, ਦੱਸ ਸਹੀ।
ਜਾ ਚਲਾਣਾ ਇਹਨੇ ਪਾ ਆ ਜਾ ਯਾਰ।
ਪਾ। ਗੁੱਸ ਗੁੱਸੇ ਹੋ ਗਿਆ ਆਪਣੇ ਨਾਲ।
ਨਾ
ਹੈਂ, ਤੂੰ ਦੱਸ
ਮੈਂ ਘਰ ਜਾਣਾ ਯਾਰ,
ਘਰ ਕੀ ਕਰਨਾ?
ਇੱਥੇ ਮੇਰੀ ਪੇਮੈਂਟ ਨਹੀਂ ਪਾਉਂਦੇ।
ਇਹ ਮੁੰਡਾ ਕਿ ਭੱਜਣ ਦਿਆ, ਕਹਿੰਦਾ ਮੈਂ ਘਰ ਨੂੰ ਜਾਣਾ। ਜੇ ਕੋਈ ਮੇਰੀ ਆਪਣੀ ਕੰਪਨੀ ਵਾਲਾ ਵੀਡੀਓ ਵੇਖਦਾ ਹੋਵੇ ਤੇ ਇਹਨੂੰ ਲਾਹਨਤਾਂ ਪਾਓ।
ਇੱਥੇ ਵੇਖ ਲੋ, ਜੈ ਮੈਂ ਕਹਿ ਤਾ
ਇਹ ਕਹਿੰਦਾ ਮੈਂ ਘਰ ਚੱਲਿਆ, ਮੈਂ ਨਹੀਂ ਰਹਿਣਾ ਇੱਥੇ।
ਘਰ ਚੱਲਿਆ ਨਹੀਂ, ਪੇਮੈਂਟ ਸਹੀ ਦੇਣਗੇ ਤੇ ਆ ਜਾਣਾ, ਨਹੀਂ ਦੇਣਗੇ ਤੇ ਕੀ ਫਾਇਦਾ ਯਾਰ।
ਹੂੰ ਹੂੰ ਤੇ ਪੇਮੈਂਟ ਆਈ ਤੀ ਤੇ ਸਹੀ ਆਈ ਤੇਰੀ?
ਇੱਕ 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 ਤੀ ਸਹੀ ਆਈ ਤੇ ਜਨਵਰੀ ਮਹੀਨੇ ਕਿੱਥੇ ਚਲ ਗਈ ਜਿਹੜਾ ਮਹੀਨਾ ਲਾਇਆ ਦਾ ਆ ਪਵਾ ਦਿੰਨੇ ਆ।
ਉਹ ਵੀ ਆ ਜੂਗੀ, ਉਹ ਵੀ ਕੋਈ ਨਹੀਂ ਪਵਾ ਦਿੰਨੇ। ਮੈਂ ਹੁਣੇ ਫੋਨ ਕਰਦਾ, ਹੁਣੇ ਫੋਨ ਕਰਦਾ
ਅੱਜ ਹੁਣ ਪਾ ਦੀ, ਨਿਕਲਦੇ ਨਿਕਲਦੇ ਦਿਨ ਹਫਤਾ ਨਿਕਲ ਗਿਆ ਨਾ, ਫਿਰ ਮੁੜ ਕੇ ਨਹੀਂ ਦੇਣੀ ਇਹਨਾਂ ਨੇ।
ਮੈਂ, ਕੋਈ ਨਹੀਂ ਹੁਣੇ ਫੋਨ ਕਰਦਾ।
ਆ ਤੂੰ ਵੀਡੀਓ ਬਣਾਈ ਚੱਲ ਮੇਰੀ।
ਲੋ ਵੀ ਮਿੱਤਰੋ, ਕੰਟੇਨਰ ਦਾ ਏਸੀ ਲੱਗ ਗਿਆ ਤੇ ਕੰਟੇਨਰ ਅਜੇ ਉੱਥੇ ਦਾ ਉੱਥੇ ਹੀ ਪਿਆ। ਇਧਰ ਗੱਲਾਂ ਬਾਤਾਂ ਚੱਲਣ ਦੀਆਂ, ਹਨੇਰਾ ਹੋ ਗਿਆ ਫੋਨ।
ਟਾਈਮ ਪਾਸ ਕੀਤਾ ਹੁਣ ਘੁੰਮ ਫਿਰ ਗਈ ਤੇ ਹੁਣ ਆ।
ਕੀ ਕਹਿੰਦਾ? ਕਾਹਦਾ ਟਾਈਮ ਪਾਸ ਕਰਨਾ?
ਭਰਾ, ਵੀਡੀਓ ਵੂਡੀਓ ਨਾ ਬਣਾਇਆ ਕਰ, ਇਹ ਨੀ ਮੈਨੂੰ ਪਸੰਦ।
ਹੁਣ ਤੇ ਤੂੰ ਫੇਮਸ ਹੋ ਗਿਆ, ਹੁਣ ਨਾ ਏਦਾਂ ਕਹਿ। ਹੁਣ ਤੇ ਤੂੰ ਹਰ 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 ਦੂਜੇ ਤੇ ਇੰਸਟਾਗ੍ਰਾਮ ਤੇ ਸਭ ਤੋਂ ਪਹਿਲਾਂ ਗਾੜੀ ਤੂੰ ਹੀ ਆਉਣਾ। ਜਿੰਨਾ ਮਰਜ਼ੀ ਲੋਕ ਲਾ, ਤੇਰੀ ਵੀਡੀਓ ਬਣਨੀ ਦੀ। ਚੱਲ ਵੀ ਮਿੱਤਰਾ, ਕੰਟੇਨਰ ਦਾ ਏਸੀ ਹੋਣ ਲੱਗਾ ਚਾਲੂ, ਫਿਰ ਦਿਖਾਉਣੇ ਤੁਹਾਨੂੰ ਅੰਦਰ ਬੈੱਡ ਬੁੱਡ ਲੱਗੇ। ਹੁਣ ਤੇ ਹਨੇਰਾ ਹੀ ਹਨੇਰਾ। ਲਾਈਟ ਚਾਲੂ ਹੋਣ ਦੋ, ਫਿਰ ਦਿਖਾਉਣੇ।
ਵੀ ਮਿੱਤਰੋ ਦੇਖੋ, ਬੈੱਡ ਲੱਗੇ ਤੇ ਪੱਖੇ। ਇਹ ਆਪਣਾ ਸੱਜਣ ਕਿੱਦਾਂ ਫਿਰ?
ਵਧੀਆ ਭਾਜੀ, ਤੂੰ ਦੱਸੋ।
ਗਾਵੜ ਚ ਚਲਾਉਂਦਾ ਮੁੰਡਾ ਫਰਾਨਾ, ਕਹਿੰਦਾ ਨੇਰੀ ਲਿਆਉਂਦਾ ਪੂਰੀ ਮੁੰਡਾ। ਕਹਿੰਦੇ ਹਰ ਇੱਕ ਬੈੱਡ ਤੇ ਬੂਟ ਲੱਗਾ, ਨਾਲ ਗੱਦੇ।
ਚੜ ਗਿਆ ਹੀ ਦਿਨ ਓਏ।
ਹੁਣ ਕਿਉਂ ਆਇਆ ਇੱਧਰ? ਲੋ ਵੀ ਸੱਜਣੋ, ਕਿੰਨੇ ਲੱਗੇ ਆ? ਦੋ ਚਾਰ ਪੰਜ, ਦੋ ਚਾਰ ਛੇ ਗਿਆਰਾਂ।
इधर इधर ही थोड़ा ज्यादा ठंडा इधर ही होगा, इधर ही सोना।
इधर ही मैं तो सोऊंगा नहीं, मैं तो फ्लैट में सोऊंगा।
जो भी सोएगा ज्यादा ही इतना ही।
हम्म
हो गया।
पंखे ले, पंखे खींचेंगे हवा को, इतनी ठंड हवा खींचेंगे।
आग लगा दिया। अब पंखा खींच ले। ए ओसी।
हाँ, ਲਾ ਲਓ ਬਈ ਹੁਣ ਇਹਨਾਂ ਦੇ ਘੁੰਡ ਚੁੱਕ ਦੋ। ਪੱਖਾ ਜਿੱਧਰ ਨੂੰ ਮਰਜ਼ੀ ਘੁਮਾ ਲਓ, ਐ ਘੁੰਮਦਾ ਐ ਬਸ, ਐ ਹੀ ਪੱਖਾ ਘੁੰਮਦਾ ਬਸ। ਤੇ ਫੌਜ ਆ ਗਈ।
ਭਾਜੀ ਵਾਲਾ।
ਆ ਹਾ ਹਾ ਹਾ, ਇਹ ਵਾਲਾ ਹਾਈਟ ਕਮ ਹੈ ਕਿਆ?
ਪੰਨੀ ਉਤਾਰੋ।
ਲੈ ਚਲੋ, ਥੋੜਾ ਪਾਸਵਰਡ ਬਤਾ ਦੇਣਾ। ਹਾਂਜੀ ਮਿੱਤਰੋ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਖਤਮ, ਕਿਉਂਕਿ ਆਪਾਂ ਰੂਮ 'ਚ ਆ ਕੇ ਹਨੇਰਾ ਹੋ ਗਿਆ, ਰੋਟੀ ਬਣਾਉਣੀ, ਨਹਾ ਧੋ ਕੇ ਥੱਲੇ ਆਏ ਆ, ਸਬਜ਼ੀ ਲੈਣ ਚੱਲੇ ਆ। ਤੇ ਬਾਕੀ ਬਲੌਗ ਨੂੰ ਕਰੋ ਇੰਜੋਏ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਸ਼ੇਅਰ ਕਰਕੇ ਜਾਇਆ ਕਰੋ, ਦੱਸ ਕੇ ਜਾਇਆ ਕਰੋ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ। ਤੇ ਬਾਕੀ ਦਿਲ ਦੀਆਂ ਗੱਲਾਂ ਕੁਛ ਦੋ ਚਾਰ ਕਰੀਏ। ਇੱਦਾਂ ਹੀ ਮੇਰਾ ਇੱਕ ਸੱਜਣ ਸੀ ਤੇ ਉਹਦੇ ਨਾਲ ਮੈਂ ਮਤਲਬ ਪਹਿਲਾਂ ਜਿਹੜੇ ਸਾਡੇ ਤੋਂ ਪਹਿਲੀ ਪੀੜ੍ਹੀ, ਮਤਲਬ ਸਾਡੇ ਤੋਂ ਵੱਡੇ ਆ, ਉਹ ਕਹਿੰਦੇ ਹੁੰਦੇ ਕਹਿੰਦੇ ਹੁੰਦੇ ਸੀ ਜੇ ਮੰਨ ਲਓ ਆਪਾਂ ਕਿਸੇ ਦੇ ਨੌ ਕੰਮ ਆਏ ਆ, ਦਸਵੀਂ ਵਾਰ ਨਹੀਂ ਕੰਮ ਆਏ ਤੇ ਅਗਲਾ ਛੱਡ ਦਿੰਦਾ। ਉਹ ਗੱਲ ਹੋਈ ਮੇਰੇ ਨਾਲ। ਮੇਰਾ ਸੱਜਣ ਇੱਕ, ਉਹਦੇ ਵਾਰੀ ਮੈਂ ਨਾ ਨੌ ਵਾਰਾਂ ਉਹਦੇ ਕੰਮ ਆਇਆ ਤੇ ਇੱਕ ਵਾਰੀ ਮੈਂ ਉਹਨੂੰ ਜਵਾਬ ਦੇ ਦਿੱਤਾ। ਤੇ ਉਹ ਮੇਰੇ ਨਾਲ ਨਾ ਬੜੇ ਚਿਰ ਬਾਅਦ ਉਹਨੇ ਮੈਨੂੰ ਕੱਲ੍ਹ ਪਰਸੋਂ ਫੋਨ ਲਾਇਆ ਤੇ ਮੈਂ ਕਿਹਾ ਕੀ ਗੱਲ ਹੋ ਗਈ, ਅੱਜ ਕੱਲ੍ਹ ਫੋਨ ਨਹੀਂ ਆਉਂਦਾ? ਤੇ ਉਹ ਗਾੜੀਓਂ ਮੈਨੂੰ ਕਹਿੰਦਾ, ਤੂੰ ਕਹਿੰਦਾ ਕਿਹੜਾ ਮੇਰੇ ਕੰਮ ਆਇਆ ਹੈ, ਮੈਂ ਤੇ ਤੂੰ ਆਹ ਚੀਜ਼ ਮੰਗੀ ਤੇ ਤੂੰ ਮੈਨੂੰ ਦਿੱਤੀ ਨਹੀਂ ਇਹ, ਤੇ ਮੈਂ ਤਾਂ ਕਰਕੇ ਕਹਿੰਦਾ ਗੁੱਸਾ। ਉਹ ਗੱਲ ਹੋ ਗਈ। ਅੱਜ ਪਤਾ ਲੱਗ ਗਿਆ ਦੁਨੀਆਂਦਾਰੀ ਦਾ ਵੀ ਇਹ ਸੱਚੀ ਗੱਲ ਆ, ਜਿਹਦੇ ਨੌ ਕੰਮ ਆਓ, ਦਸਵੇਂ ਵਾਰ ਨਾ ਆਓ, ਉਹ ਮੁੜ ਕੇ ਛੱਡ ਦਿੰਦਾ। ਚਲ ਕੋਈ ਨਹੀਂ ਸੱਜਣਾ, ਇੰਜੋਏ ਕਰ। ਹੁਣ ਜਿਹੜੀਆਂ ਪਹਿਲਾਂ ਪਹਿਲਾਂ ਗਲਤੀਆਂ ਹੋ ਗਈਆਂ ਹੋ ਗਈਆਂ, ਹੁਣ ਨਹੀਂ ਤੈਨੂੰ ਮੂੰਹ ਲਾਉਣਾ। ਓਕੇ, ਠੀਕ ਹੈ, ਕਰਦੇ ਹਾਂ ਆਪਾਂ ਬਲੌਗ ਇੱਥੇ ਖਤਮ। ਆਪਾਂ ਇੱਧਰੋਂ ਚੱਲੇ ਹਾਂ ਦੁਕਾਨ ਤੋਂ ਸਬਜ਼ੀ ਲੈਣ।